ਕੇ ਆਇਆ ਸੀ, ਪੱਥਰ ਦਾ ਸੁਭਾਅ ਵੀ ਸਾਡੇ ਕੋਲ ਹੈ। ਪੱਥਰ ਦਾ ਸੁਭਾਅ ਕੀ ਹੈ? ਇੱਕ ਪੱਥਰ ਕੋਲ ਦੂਸਰਾ ਪੱਥਰ ਪਿਆ ਹੋਵੇ, ਉਹਨੂੰ ਕੋਈ ਬੋਧ ਨਹੀਂ, ਉਹਨੂੰ ਕੋਈ ਪਤਾ ਨਹੀਂ। ਤੇ ਮੈਂ ਦੇਖਦਾ ਇੱਕ ਘਰ ਦੇ ਵਿੱਚ ਦੋ ਭਰਾ ਰਹਿੰਦੇ ਹੋਣ, ਕੋਈ ਪਤਾ ਨਹੀਂ, ਆਪਸ ਵਿੱਚ ਬੋਲ ਚਾਲ ਵੀ 6-6 ਮਹੀਨੇ ਤੱਕ ਨਹੀਂ। ਇੰਜ ਇੱਕ ਘਰ ਦੇ ਵਿੱਚ ਰਹਿੰਦੇ ਨੇ ਜਿਵੇਂ ਪੱਥਰ ਦੇ ਕੋਲ ਪੱਥਰ ਪਿਆ, ਇੰਜ ਰਹਿੰਦੇ ਨੇ, ਕੋਈ ਬੋਲ ਨਹੀਂ, ਕੋਈ ਪਤਾ ਨਹੀਂ। ਇੱਕ ਪੱਥਰ ਦਾ ਦੂਸਰੇ ਪੱਥਰ ਨਾਲ ਕੋਈ ਸੰਬੰਧ ਨਹੀਂ। ਤੇ ਇੱਕ ਮਨੁੱਖ ਜੇ ਦੂਸਰੇ ਮਨੁੱਖ ਨਾਲ ਬਿਲਕੁਲ ਹੀ ਟੁੱਟ ਕੇ ਰਹੇ ਔਰ ਬਿਲਕੁਲ ਸੁੰਨ ਰਹੇ, ਤਾਂ ਐਸੇ ਮਨੁੱਖ ਨੂੰ ਧਰਮ ਮਨੁੱਖ ਨਹੀਂ ਕਹਿੰਦਾ ਵੀ ਪੱਥਰ ਹੈ। ਔਰ ਕਹਿਣਾ ਪੈਂਦਾ ਹੈ, ਕਈ ਦਫਾ ਅਸੀਂ ਕਹਿ ਵੀ ਦਿੰਦੇ ਹਾਂ ਹਿੰਦੁਸਤਾਨ ਦੇ ਵਿੱਚ, ਬੰਦਾ ਨਹੀਂ, ਨਿਰਾ ਹੀ ਪੱਥਰ ਹੈ, ਨਿਰਾ ਹੀ ਪੱਥਰ। ਤੇ ਪੱਥਰ ਨਾਲ ਟਕਰਾਓ ਤੇ ਚੋਟ ਲੱਗਦੀ ਹੈ। ਕਈ ਬੰਦੇ ਐਸੇ ਨੇ, ਸਿਵਾਏ ਚੋਟ ਤੋਂ ਹੋਰ ਕੋਈ ਗੱਲ ਹੀ ਨਹੀਂ ਕਰਨਗੇ। ਚੋਟ, ਕਿਉਂਕਿ ਪੱਥਰ ਠੋਸ, ਸਖਤ, ਜਿੱਥੋਂ ਲੰਘ ਕੇ ਆਏ ਨੇ, ਸੰਸਕਾਰ ਕੋਲ। ਦੂਜਾ, ਬਨਸਪਤੀ ਤੋਂ ਅਸੀਂ ਲੰਘ ਕੇ ਆਏ ਹਾਂ, ਸੰਸਕਾਰ ਅੰਦਰ ਨੇ, ਬੜੇ ਨੇ। ਔਰ ਇੱਕ ਇੱਕ ਸੰਸਕਾਰ ਦੀ ਇਸ ਵਕਤ ਮੈਂ ਗੱਲ ਕਰਾਂ, ਬੜੀ ਲੰਬੀ ਹੁੰਦੀ ਹੈ ਗੱਲ, ਬਹੁਤ ਲੰਬੀ। ਘੜੀ ਵੀ ਮੈਂ ਦੇਖ ਰਿਹਾ, ਤੁਹਾਨੂੰ ਵੀ ਦੇਖ ਰਿਹਾ, ਤੁਸੀਂ ਕਾਰ ਵਿਹਾਰ ਵਾਲੇ ਹੋਏ, ਦਿਨ ਭਰ ਦੇ ਥੱਕੇ, ਫਿਰ ਕੰਮਾਂ ਨੂੰ ਜਾਣਾ ਹੁੰਦਾ ਹੈ ਤੇ ਕਈ ਦਫਾ ਖਿਆਲ ਆਉਂਦਾ ਹੈ, ਆਪਾਂ ਤੇ ਘੰਟਾ ਕਥਾ ਕਰਨੀ ਤੇ 1 ਘੰਟੇ ਵਿਹਲੇ ਰਹਿੰਦੇ, ਤੇ ਤੁਹਾਡਾ ਖਿਆਲ ਕਰਨਾ ਹੁੰਦਾ ਹੈ। ਇੱਕ ਇੱਕ ਪਹਿਲੂ ਦੀ ਗੱਲ।